ਪ੍ਰੋਗਰਾਮ ਯੂਨੀਕ ਹੋਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਹੋਏ ਨੇ। ਇਹ ਉਹਨਾਂ ਬੱਚੀਆਂ ਦਾ ਜਨਮ ਦਿਨ ਮਨਾਉਣ ਲਈ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਦਾ ਇੱਥੇ ਕੇਕ ਕੱਟਿਆ ਜਾਂਦਾ ਹੈ। ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਜਲੰਧਰ ਦੇ ਨਾਲ ਜਦੋਂ ਯੂਨੀਕ ਹੋਮ ਮਾਤਾ ਪ੍ਰਕਾਸ਼ ਕੌਰ ਜੀ ਹੋਰਾਂ ਨੇ ਬਹੁਤ ਸਾਰੇ ਇੱਥੇ ਸਾਥੀਆਂ ਸਹਿਯੋਗੀਆਂ ਦੇ ਨਾਲ ਬਣਾਇਆ ਸੀ, ਉਸ ਤੋਂ ਬਾਅਦ ਇਹ ਪ੍ਰੋਗਰਾਮ ਜਿਹੜਾ ਹਰ ਸਾਲ ਹੀ ਹੁੰਦਾ ਹੈ।
ਕੋਈ ਬੁਸ਼ੀ ਚੋਂ, ਕੋਈ ਮੱਡੀ ਵਾਟਰ ਚੋਂ, ਕੋਈ ਜਿੱਥੇ ਕਿਤੇ ਪੁਲਿਸ ਨੂੰ ਵੀ ਮਿਲਦੀ ਹੈ ਬੱਚੀ, ਕੋਈ ਝਾੜੀਆਂ ਚੋਂ, ਤੇ ਇਹਨਾਂ ਬੱਚੀਆਂ ਨੂੰ ਇੱਥੇ ਗੁਰੂ ਸਾਹਿਬ ਜੀ ਸੇਵਾ ਲੈਂਦੇ ਆ। ਇਹਨਾਂ ਬੱਚੀਆਂ ਦਾ ਫਿਰ ਅਸੀਂ ਇੱਕ ਸਾਂਝਾ ਜਨਮ ਦਿਨ ਮਨਾਉਂਦੇ ਆ। ਸਾਰੀਆਂ ਬੱਚੀਆਂ ਦਾ 100 kg ਦਾ ਬੱਚੀਆਂ ਕੇਕ ਕੱਟਦੀਆਂ ਨੇ। ਇਹਨੂੰ ਅਸੀਂ ਨਾਮ ਦਿੱਤਾ ਵੈ ਬੱਚੀਆਂ ਦਾ ਜਨਮ ਦਿਨ।
ਯੂਨੀਕ ਹੋਮ ਉਹਨਾਂ ਸੰਸਥਾਵਾਂ ਦੇ ਵਿੱਚੋਂ ਹੈ ਜਿੱਥੇ ਪੈਸਾ ਬਿਲਕੁਲ ਸਹੀ ਤਰੀਕੇ ਨਾਲ ਵਰਤਿਆ ਜਾਂਦਾ ਹੈ। ਉਹਨਾਂ ਧੀਆਂ ਦੀ ਪੜ੍ਹਾਈ ਤੇ ਖਰਚੇ ਬਹੁਤ ਨੇ ਕਿਉਂਕਿ ਸੰਸਥਾਵਾਂ ਚਲਾਉਣੀਆਂ ਸੌਖੀਆਂ ਨਹੀਂ ਗੀਆਂ।
ਇੱਥੇ ਤੁਸੀਂ ਜ਼ਿਆਦਾ ਆ ਕੇ ਦਿੰਦੇ ਆ, ਤੁਸੀਂ ਦੇਖਦੇ ਹੋ ਤੇ ਤੁਹਾਡਾ ਮਨ ਖੁਸ਼ ਹੁੰਦਾ। ਜਿੱਦਾਂ ਤੁਸੀਂ ਦੇਖਿਆ ਵੀ ਅੱਜ ਕਿੰਨੀ ਦੁਨੀਆ ਇੱਥੇ ਹੈਗੀ ਹੈ, ਹਜ਼ਾਰਾਂ ਦੇ ਹਿਸਾਬ ਨਾਲ, ਰਾਈਟ? ਕੋਈ ਜਿੰਨਾ ਵੀ ਕੋਈ ਕਰ ਸਕਦਾ, ਮੈਂ ਤੇ ਕਹੂੰਗਾ ਵੱਧ ਚੜ੍ਹ ਕੇ ਕਰੋ।
Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਅਸੀਂ ਅੱਜ ਪਹੁੰਚੇ ਹਾਂ ਯੂਨੀਕ ਹੋਮ ਦੇ ਵਿੱਚ, ਜਲੰਧਰ ਦੇ ਵਿੱਚ। ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਵੱਲੋਂ ਇਹ ਚਲਾਇਆ ਜਾਂਦਾ ਹੈ। ਮਾਤਾ ਪ੍ਰਕਾਸ਼ ਕੌਰ ਜੀ ਮੁੱਖ ਸੇਵਾਦਾਰ ਦੇ ਤੌਰ ਤੇ ਕੰਮ ਕਰਦੇ ਨੇ, ਯੂਨੀਕ ਹੋਮ ਚਲਾ ਰਹੇ ਨੇ। ਹਜ਼ਾਰਾਂ ਬੱਚੀਆਂ ਦੀ ਮਾਂ ਮਾਤਾ ਪ੍ਰਕਾਸ਼ ਕੌਰ, ਜਿਨ੍ਹਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਦੀ ਸੇਵਾ, ਉਹਨਾਂ ਦੀ ਦੇਣ ਸਮਾਜ ਨੂੰ ਇੰਨੀ ਵੱਡੀ ਆ ਕਿ ਉਹ ਕੋਈ ਵੀ ਪੂਰੀ ਨਹੀਂ ਕਰ ਸਕਦਾ। ਹਜ਼ਾਰਾਂ ਬੱਚੀਆਂ ਜਿਨ੍ਹਾਂ ਦਾ ਜਨਮ ਕਿੱਥੇ ਹੋਇਆ, ਕਿਸੇ ਨੂੰ ਕੂੜੇ ਦੇ ਢੇਰ ਤੋਂ ਚੁੱਕਿਆ ਗਿਆ, ਕਿਸੇ ਨੂੰ ਕੁੱਤੇ ਦੇ ਮੂੰਹ ਦੇ ਵਿੱਚੋਂ ਕੱਢਿਆ ਗਿਆ, ਕਿਸੇ ਦੇ ਸਰੀਰ ਦੇ ਵਿੱਚ ਕੀੜੇ ਪੈ ਚੁੱਕੇ ਸੀ, ਕਿਸੇ ਨੂੰ ਕੀੜੀਆਂ ਨੇ ਖਾ ਲਿਆ। ਉਹਨਾਂ ਬੱਚਿਆਂ ਦੇ ਪਾਲਣ ਪੋਸ਼ਣ ਦਾ ਕੰਮ ਮਾਤਾ ਪ੍ਰਕਾਸ਼ ਕੌਰ ਜੀ ਨੇ ਕੀਤਾ। ਬਹੁਤ ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਬਹੁਤ ਸਾਰੀ ਸੰਗਤ ਜਿਹੜੀ ਉਹਨਾਂ ਦਾ ਸਾਥ ਦੇ ਰਹੀ ਹੈ, ਜਿਹੜੀ ਸੇਵਾ ਕਰ ਰਹੀ ਹੈ, ਜਿਹਦੇ ਕਰਕੇ ਇਹ ਸੰਸਥਾ ਚਲਾਈ ਜਾ ਰਹੀ ਹੈ। ਅੱਜ ਇਸ ਸੰਸਥਾ ਦੇ ਵਿੱਚ ਸੈਂਕੜੇ ਬੱਚੀਆਂ ਦਾ ਜਨਮ ਦਿਨ ਇੱਕੋ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਇਹ ਜਨਮ ਦਿਨ ਮਨਾਉਂਦੇ ਆ ਇਹਨਾਂ ਬੱਚੀਆਂ ਦਾ। ਅੱਜ ਪ੍ਰੋਗਰਾਮ ਵਿੱਚ ਪਹੁੰਚੇ ਹਾਂ, ਦੇਖਦੇ ਹਾਂ ਕਿਸ ਤਰ੍ਹਾਂ ਪ੍ਰੋਗਰਾਮ ਕੀਤਾ ਜਾਂਦਾ ਹੈ। ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ। ਸੋ ਆਓ ਦੇਖਦੇ ਹਾਂ ਕਿਸ ਤਰ੍ਹਾਂ ਅੱਜ ਦਾ ਇਹ ਪ੍ਰੋਗਰਾਮ ਹੋ ਨਿਬੜਦਾ ਹੈ। ਸੋ ਦੇਖ ਸਕਦੇ ਹੋ ਤੁਸੀਂ ਕਿ ਅੱਜ ਜਿਹੜਾ ਇਹ ਪ੍ਰੋਗਰਾਮ ਯੂਨੀਕ ਹੋਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਹੋਏ ਨੇ। ਇਹ ਉਹਨਾਂ ਬੱਚੀਆਂ ਦਾ ਜਨਮ ਦਿਨ ਮਨਾਉਣ ਲਈ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਦਾ ਇੱਥੇ ਕੇਕ ਕੱਟਿਆ ਜਾਂਦਾ ਹੈ।
100 ਕਿਲੋ ਦਾ ਉਹ ਕੇਕ ਹੁੰਦਾ ਜਿਹਦੇ ਵਿੱਚ ਇਹਨਾਂ ਸਾਰੀਆਂ ਧੀਆਂ ਜਿਹੜੀਆਂ ਇੱਥੇ ਰਹਿੰਦੀਆਂ ਨੇ, ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ। ਮਾਤਾ ਪ੍ਰਕਾਸ਼ ਕੌਰ ਜੀ, ਹੋਰ ਵੀ ਉਹਨਾਂ ਦੇ ਨਾਲ ਬਹੁਤ ਸਾਰੇ ਟਰਸਟ ਦੇ ਮੈਂਬਰ, ਇਲਾਕੇ ਦੀਆਂ ਮੋਤਬਰ ਸ਼ਖਸੀਅਤਾਂ ਇੱਥੇ ਅੱਪੜਦੀਆਂ ਨੇ ਤੇ ਬਾਅਦ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਹ ਯਾਦਗਾਰ ਬਣ ਜਾਂਦਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਭਾਰਤ ਸਰਕਾਰ ਨੇ ਪਿਛਲੇ ਦਿਨੀਂ ਮਾਤਾ ਪ੍ਰਕਾਸ਼ ਕੌਰ ਜੀ ਹੋਰਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਸੀਗਾ, ਇਹ ਇੱਕ ਉਦਾਹਰਨ ਸੀ, ਕਿਉਂਕਿ ਸਮਾਜ ਦੇ ਵਿੱਚ ਜਿਹੜਾ ਜਜ਼ਬਾ ਸੇਵਾ ਦਾ ਉਹਨਾਂ ਨੇ ਦਿਖਾਇਆ, ਇਸ ਤਰ੍ਹਾਂ ਦਾ ਸੇਵਾ ਦਾ ਜਜ਼ਬਾ ਹੋਰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਉਹ ਬੱਚੀਆਂ ਜਿਨ੍ਹਾਂ ਦੇ ਮਾਂ-ਬਾਪ ਕੌਣ ਨੇ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਦਾ ਪਾਲਣ ਪੋਸ਼ਣ ਇੱਥੇ ਕੀਤਾ ਜਾਂਦਾ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਬੱਚੀਆਂ BA ਦੀ ਪੜ੍ਹਾਈ ਕਰ ਰਹੀਆਂ ਨੇ, ਕੋਈ MA ਦੇ ਵਿੱਚ ਹੈ, ਕੋਈ ਇਸ ਤੋਂ ਉੱਪਰ ਪੜ੍ਹਾਈ ਕਰਨ ਲਈ ਵਿਦੇਸ਼ ਗਈਆਂ ਹੋਈਆਂ ਨੇ। ਇੱਥੋਂ ਹੀ ਕੁਝ ਬੱਚੀਆਂ ਪੜ੍ਹ ਕੇ ਕੈਨੇਡਾ ਦੀਆਂ ਬਹੁਤ ਵੱਡੀਆਂ ਵੱਡੀਆਂ ਬੈਂਕਾਂ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਨੌਕਰੀਆਂ ਕਰ ਰਹੀਆਂ ਨੇ। ਸੋ ਦੇਖ ਸਕਦੇ ਹੋ ਤੁਸੀਂ ਕਿ ਕਿੰਨੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਇਹ ਜਿਹੜਾ ਪ੍ਰੋਗਰਾਮ ਅੱਜ ਖਾਸ ਤੌਰ ਤੇ ਕਰਾਇਆ ਜਾ ਰਿਹਾ ਹੈ, ਧੀਆਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧਿਤ ਇਕੱਠੇ ਹੋਏ ਇਹ ਲੋਕ ਤੁਸੀਂ ਦੇਖ ਸਕਦੇ ਹੋ। ਹਰ ਸਾਲ ਵਿਸਾਖੀ ਤੋਂ ਅਗਲੇ ਹਫਤੇ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਜਲੰਧਰ ਦੇ ਨਾਲ, ਜਦੋਂ ਯੂਨੀਕ ਹੋਮ ਮਾਤਾ ਪ੍ਰਕਾਸ਼ ਕੌਰ ਜੀ ਹੋਰਾਂ ਨੇ ਬਹੁਤ ਸਾਰੇ ਇੱਥੇ ਸਾਥੀਆਂ ਸਹਿਯੋਗੀਆਂ ਦੇ ਨਾਲ ਬਣਾਇਆ ਸੀ, ਉਸ ਤੋਂ ਬਾਅਦ ਇਹ ਪ੍ਰੋਗਰਾਮ ਜਿਹੜਾ ਹਰ ਸਾਲ ਹੀ ਹੁੰਦਾ ਹੈ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਤੁਸੀਂ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਕਿ ਜਿਹੜੀਆਂ ਬਹੁਤ ਸਾਰੀਆਂ ਬੱਚੀਆਂ ਨੇ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ, ਇਹ ਛੋਟੀਆਂ ਬੱਚੀਆਂ ਨੇ, ਇਹਨਾਂ ਨੂੰ ਪੜ੍ਹਾਉਣ ਦਾ ਕੰਮ ਵੀ ਇੱਥੇ ਹੀ ਜਿਹੜੀਆਂ ਵੱਡੀਆਂ ਧੀਆਂ ਹੋ ਜਾਂਦੀਆਂ ਨੇ ਉਹ ਕਰਦੀਆਂ ਨੇ। ਫਿਰ ਇਹਨਾਂ ਦੀ ਪੜ੍ਹਾਈ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ, ਇਹਨਾਂ ਦੇ ਪਾਲਣ ਪੋਸ਼ਣ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ। ਜਨਮ ਤੋਂ ਹੀ ਇਹ ਬੱਚੀਆਂ ਇੱਥੀਆਂ ਨੇ ਤੇ ਇਸੇ ਤਰ੍ਹਾਂ ਦ੍ਰਿਸ਼ ਤੁਸੀਂ ਦੇਖ ਸਕਦੇ ਆ ਵੱਖ-ਵੱਖ ਤਸਵੀਰਾਂ ਵਿੱਚ ਜਿਹੜੇ ਭਾਰਤ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਹੋਣ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਉਂ ਨਾ ਹੋਣ, ਉਹਨਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਮਾਤਾ ਪ੍ਰਕਾਸ਼ ਕੌਰ ਹੋਰਾਂ ਨੇ ਜਦੋਂ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਦੱਸਿਆ ਸੀ ਕਿ ਸਧਾਰਨ ਰਹਿਣ ਦੀ ਉਹਨਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਨਸਾਨ ਦੇ ਕੰਮ ਵੱਡੇ ਹੁੰਦੇ ਨੇ ਤੇ ਕੰਮ ਵੱਡੇ ਹੋਣੇ ਵੀ ਚਾਹੀਦੇ ਆ। ਇਸ ਤਸਵੀਰ ਦੇ ਵਿੱਚ ਮਾਤਾ ਪ੍ਰਕਾਸ਼ ਕੌਰ ਹੋਰਾਂ ਦੀ ਸਾਦਗੀ ਨੂੰ ਬਿਲਕੁਲ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਇਹਨਾਂ ਤਸਵੀਰਾਂ ਦੇ ਵਿੱਚ ਆ ਜਿਹੜੀਆਂ ਧੀਆਂ ਨੇ ਇਹਨਾਂ ਦੇ ਨਾਲ ਜਿਹੜਾ ਪਿਆਰ ਹੈ ਉਹ ਵੀ ਦਿਖਾਇਆ ਗਿਆ। ਸੋ ਕਿਤੇ ਨਾ ਕਿਤੇ ਜਦੋਂ ਇਹਨਾਂ ਬੱਚਿਆਂ ਦੀ ਗੱਲ ਆਉਂਦੀ ਹੈ ਤੇ ਮਾਤਾ ਜੀ ਹਮੇਸ਼ਾ, ਮਾਤਾ ਪ੍ਰਕਾਸ਼ ਕੌਰ ਜੀ ਇਹੀ ਅਪੀਲ ਕਰਦੇ ਆ ਕਿ ਇਹਨਾਂ ਬੱਚਿਆਂ ਨੂੰ ਕੂੜਿਆਂ ਤੇ ਨਾ ਸੁੱਟਿਆ ਜਾਵੇ, ਇਹਨਾਂ ਬੱਚਿਆਂ ਨੂੰ ਕੁੱਤਿਆਂ ਦੇ ਮੂੰਹ ਦੇ ਵਿੱਚ ਪੈਣ ਲਈ ਨਾ ਸੁੱਟਿਆ ਜਾਵੇ। ਉਹਨਾਂ ਨੇ ਸੰਪਰਕ ਨੰਬਰ ਵੀ ਦਿੱਤਾ, ਜੇਕਰ ਇਸ ਤਰ੍ਹਾਂ ਹੁੰਦਾ ਤਾਂ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਜਦੋਂ ਮੁਲਾਕਾਤ ਹੋਈ ਸੀ, ਜਦੋਂ ਇਹਨਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ, ਉਸ ਵੇਲੇ ਦੀਆਂ ਤਸਵੀਰਾਂ ਨੇ। ਸੋ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਵੀ ਹੁੰਦੀ ਰਹੀ ਹੈ, ਪਰ ਜਿਹੜਾ ਮੁੱਖ ਮਕਸਦ ਇਸ ਸੰਸਥਾ ਦਾ ਇਹੀ ਹੈ ਕਿ ਇੱਥੇ ਜਿਹੜੀਆਂ ਬੱਚੀਆਂ ਹੁੰਦੀਆਂ ਨੇ, ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਜਦੋਂ ਯੂਨੀਕ ਹੋਮ ਦੀ ਗੱਲ ਆਉਂਦੀ ਹੈ ਤਾਂ ਯੂਨੀਕ ਹੋਮ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਸਾਰੇ ਪਾਸੇ ਹੀ ਇਸ ਵੇਲੇ ਇਹ ਪ੍ਰੋਗਰਾਮ ਚੱਲਦਾ ਪਿਆ। ਉਹ ਥਾਂ ਹੈ ਜਿੱਥੇ ਪ੍ਰੋਗਰਾਮ ਹੋਣਾ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਸਹਿਯੋਗ ਮਿਲਦਾ ਹੈ NRI ਭਰਾਵਾਂ ਦਾ, ਤਾਂ ਉਸ ਵੇਲੇ ਇਹ ਜਿਹੜਾ ਕੰਮ ਹੈ ਇਸ ਹੋਮ ਨੂੰ ਹੋਰ ਵਧਾਉਣ ਦਾ, ਉਹ ਸਮੇਂ-ਸਮੇਂ ਤੇ ਕੀਤਾ ਜਾਂਦਾ। ਬਿਲਡਿੰਗ ਤੁਸੀਂ ਦੇਖ ਸਕਦੇ ਆ ਜਿੱਥੇ ਅੱਜ ਇਹ ਸਾਰਾ ਪ੍ਰੋਗਰਾਮ ਜਿਹੜਾ ਆ ਉਹ ਉਲੀਕਿਆ ਗਿਆ। ਸੋ ਮਾਤਾ ਪ੍ਰਕਾਸ਼ ਕੌਰ ਜੀ ਹੋਰਾਂ ਨੇ ਵੀ ਦੱਸਿਆ ਸੀ ਗੱਲਬਾਤ ਕਰਦਿਆਂ ਨੇ ਕਿ ਅੱਜ ਜਿਹੜਾ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਹੀ ਖਾਸ ਹੋਵੇਗਾ। ਸੋ ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਹੈ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ, ਵੈਸੇ ਤਾਂ ਮਾਤਾ ਪ੍ਰਕਾਸ਼ ਕੌਰ ਹੋਰਾਂ ਨੇ ਕਈ ਵਾਰ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਿੱਥੇ ਬੱਚੇ ਛੱਡਣੇ ਪੈਂਦੇ ਆ ਨਾ ਬਣਨ, ਪਰ ਫਿਰ ਵੀ ਜੇਕਰ ਹੈਗੀਆਂ ਤਾਂ ਸਾਂਭਣ ਦਾ ਕੰਮ, ਸੇਵਾ ਜਿਹੜੀ ਉਹ ਕਰ ਰਹੇ ਨੇ, Punjab ਦੇ ਵਿੱਚ ਬਹੁਤ ਵੱਡੀ ਇੱਕ ਸੇਵਾ ਕੀਤੀ ਜਾ ਰਹੀ ਹੈ। ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਇਸ ਹਿਸਾਬ ਨਾਲ ਇੱਥੇ ਬੱਚਿਆਂ ਲਈ ਖੇਡਣ ਲਈ ਲਾਇਬ੍ਰੇਰੀ, ਸਾਰਾ ਕੁਝ ਇਸ ਹੋਮ ਦੇ ਵਿੱਚ ਬਣਿਆ ਹੋਇਆ ਹੈ। ਸੋ ਯੂਨੀਕ ਹੋਮ ਅਸੀਂ ਪਹੁੰਚੇ ਹਾਂ, ਦੇਖਿਆ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਲੰਬੇ ਸਮੇਂ ਤੋਂ ਜੁੜੀਆਂ ਹੋਈਆਂ ਨੇ, ਵਿਦੇਸ਼ ਦੀ ਧਰਤੀ ਤੋਂ ਆ ਕੇ ਇੱਥੇ ਸੇਵਾ ਕਰ ਰਹੇ ਨੇ ਤੇ ਲੰਬੇ ਸਮੇਂ ਤੋਂ ਜੁੜੇ ਆ, ਵਿਦੇਸ਼ ਤੋਂ ਵੀ ਸੇਵਾ ਕਰਦੇ ਆ। ਹਾਲਾਂਕਿ ਆਪਣੇ ਦੇਸ਼ ਦੀ ਸੇਵਾ ਵੀ ਕੀਤੀ ਹੈ ਤੇ ਅਮਰੀਕਾ, ਕੈਨੇਡਾ ਵਰਗੇ ਮੁਲਕ ਦੇ ਵਿੱਚ ਵੀ ਕਈ ਲੋਕ ਸੇਵਾ ਕਰ ਰਹੇ ਨੇ। ਉਹਨਾਂ ਵਿੱਚੋਂ ਇੱਕ ਸ਼ਖਸੀਅਤ ਨੇ ਸਰਦਾਰ ਦਿਲਾਵਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਯੂਕੇ ਦੇ ਵਿੱਚ ਪੁਲਿਸ ਅਫਸਰ ਨੇ, ਚਲੋ ਸੇਵਾਵਾਂ ਨਿਭਾਈਆਂ, ਪਰ ਬਹੁਤ ਖਾਸ ਨੇ, ਕਈ ਗੱਲਾਂ ਉਹਨਾਂ ਨਾਲ ਵੀ ਕਰਦੇ ਆ। ਦਿਲਾਵਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਤੁਹਾਡਾ। ਮੈਂ ਮਤਲਬ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਸੁਣਨ ਵਾਲੇ ਨੇ ਪ੍ਰੋਗਰਾਮ, ਮੈਂ ਉਹਨਾਂ ਨੂੰ ਮਤਲਬ ਕਿ ਲੱਖ ਲੱਖ ਵਧਾਈਆਂ ਦਿੰਦਾ ਕਿ ਜਿਹੜਾ ਅੱਜ ਇੱਥੇ ਯੂਨੀਕ ਹੋਮ ਦੇ ਵਿੱਚ ਬੀਬੀ ਪ੍ਰਕਾਸ਼ ਕੌਰ ਦੇ ਅੰਡਰ ਜਿੰਨੀਆਂ ਵੀ ਬੱਚੀਆਂ ਹੈ ਨੇ, ਉਹਨਾਂ ਦੇ ਅੱਜ ਬਰਥਡੇ ਮਨਾਏ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਹਰੋਂ ਦੁਨੀਆ ਬਹੁਤ ਬਹੁਤ ਆਉਂਦੀ ਹੈ, ਪਰ ਮੈਂ ਤੇ ਮੇਰਾ ਦੋਸਤ ਇੱਕ ਗੋਰਾ ਹੈਗਾ ਟੌਮ ਹਾਰੀਗਨ, ਸਾਨੂੰ ਆਉਂਦਿਆਂ ਨੇ ਇੱਥੇ ਬਹੁਤ ਦੇਰ ਹੋ ਗਈ। ਸਾਡੀ ਕੋਸ਼ਿਸ਼ ਹੁੰਦੀ ਅਸੀਂ ਹਰ ਸਾਲ ਆਈਏ। ਐਤਕੀ ਉਹਦੇ ਮਤਲਬ ਸਿਹਤ ਇਜਾਜ਼ਤ ਨਹੀਂ ਦਿੱਤੀ ਸੀ ਤੇ ਸਾਡਾ ਬਹੁਤ ਪੁਰਾਣਾ ਮਤਲਬ ਕਿ ਇਹਨਾਂ ਨਾਲ ਪਿਆਰ ਹੈਗਾ। ਅਸੀਂ ਉੱਥੇ ਜਿੰਨਾ ਵੀ ਕਰ ਸਕਦੇ ਹਾਂ, ਕਿਸੇ ਨੂੰ ਦੱਸੀਦਾ ਕਿ ਤੁਹਾਨੂੰ ਉੱਥੇ ਜਾਣਾ ਚਾਹੀਦਾ, ਤੇ ਇਸੇ ਤਰ੍ਹਾਂ ਇਸ ਵਾਰ ਵੀ ਇਸੇ ਕੰਮ ਲਈ ਆਏ ਇੱਥੇ ਮਿਲਣ ਕੇ ਤੁਹਾਨੂੰ।
ਮੈਂ ਇੱਕ ਛੋਟੀ ਜਿਹੀ ਗੱਲ ਇੱਥੇ ਸਪਸ਼ਟ ਕਰ ਦਿੰਦਾ ਕਿ ਜਿਹੜੇ ਸੰਗੀ ਸਾਥੀ ਦਾ ਇਹਨਾਂ ਨੇ ਨਾਮ ਲਿਆ, ਜਾਂ ਇਹ ਜਾਂ ਇਹਨਾਂ ਵਰਗੀਆਂ ਹੋਰ ਸ਼ਖਸੀਅਤਾਂ, ਯੂਨੀਕ ਹੋਮ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਯੋਗਦਾਨ ਹੈ। ਹਾਲਾਂਕਿ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਸੇਵਾ ਕਰਦੇ ਪਰ ਲੁਕੇ ਰਹਿੰਦੇ ਆ, ਕਿਉਂਕਿ ਸੇਵਾ ਕਰਨੀ ਤਾਂ ਕਹਿੰਦੇ ਫਿਰ ਨਾਮ ਕਾਹਤੋਂ ਮੂਹਰੇ ਲਿਆਉਣਾ। ਪਰ ਕੁਝ ਸ਼ਖਸੀਅਤਾਂ ਨੇ ਜਿਹੜੀਆਂ ਯੂਨੀਕ ਹੋਮ ਜਦੋਂ ਬਣਿਆ ਸੀ ਉਦੋਂ ਤੋਂ ਨਾਲ ਜੁੜੀਆਂ ਨੇ। ਦਿਲਾਵਰ ਸਿੰਘ ਜੀ, ਅੱਜ ਦਾ ਇਹ ਪ੍ਰੋਗਰਾਮ ਬੜਾ ਖਾਸ ਹੈ ਕਿਉਂਕਿ ਉਹ ਬੱਚੀਆਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਜਨਮ ਹੋਇਆ ਕਿੱਥੇ ਹੈ, ਮਾਂ ਪਿਓ ਕੌਣ ਨੇ, ਉਹਨਾਂ ਦੀ ਸਿਰਫ ਇੱਕ ਹੀ ਮਾਂ ਆ, ਮਾਤਾ ਪ੍ਰਕਾਸ਼ ਕੌਰ। ਤੇ ਬਹੁਤ ਸਾਰੇ ਉਹਨਾਂ ਦੇ ਚਾਹਵਾਨ ਨੇ, ਉਹਨਾਂ ਨੂੰ ਹੱਥ ਫੜ ਕੇ ਅੱਗੇ ਵੱਲ ਤੋਰਦੇ ਆ। ਕੁਝ ਧੀਆਂ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰ ਰਹੀਆਂ ਨੇ। ਤੁਸੀਂ ਵੀ ਵਿਦੇਸ਼ ਦੀ ਧਰਤੀ ਤੇ ਅਫਸਰ ਰਹੇ ਹੋ। ਇਹ ਪ੍ਰੋਗਰਾਮ ਜਿਹੜਾ ਅੱਜ ਦਾ ਹੋ ਰਿਹਾ, ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਬੜਾ ਖਾਸ ਹੈ, ਮੈਂ ਫਿਰ ਕਹਿਣਾ ਬਾਰ-ਬਾਰ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਇੱਕ ਖਾਸ ਪ੍ਰੋਗਰਾਮ ਹੈ, ਤੇ ਦੇਖੋ, ਜਿਹੜਾ ਬੱਚਿਆਂ ਨੂੰ ਪਤਾ ਹੀ ਨਹੀਂ ਕੌਣ ਮਾਂ ਬਾਪ ਆ, ਔਰ under the guidance of Bibi Prakash Kaur, ਜਿੱਦਾਂ ਤੁਸੀਂ ਹਾਈਲਾਈਟ ਕੀਤਾ, ਇਹਨਾਂ ਨੂੰ ਫਸਟ ਕਲਾਸ ਪਹਿਲਾਂ ਤਾਂ ਰਹਿਣ ਦੇ, ਫਿਰ ਇਹ ਪਾਠ ਕਰਾਉਂਦੀਆਂ ਨੇ ਸੁਬਾਹ ਸਾਰਿਆਂ ਨੂੰ। ਬਹੁਤ ਵੱਡੀ ਚੀਜ਼ ਹੈਗੀ ਆ, ਕਿਉਂਕਿ ਮੈਂ ਦੇਖਿਆ ਸਾਰਿਆਂ ਨੂੰ ਆਪਣੇ ਜਪਜੀ ਸਾਹਿਬ ਦੇ ਪਾਠ ਮੂੰਹ ਜ਼ਬਾਨੀ ਵੀ ਆਉਂਦੇ ਆ। ਬਹੁਤ ਬਹੁਤ ਸਿਮਰਨ ਦਾ। ਅੱਛਾ, ਜਿਹੜਾ ਤੁਸੀਂ ਗੱਲ ਕੀਤੀ ਆ ਕਿ ਬੱਚੀਆਂ ਬਾਹਰ ਪੜ੍ਹਦੀਆਂ ਨੇ, ਹੁਣ ਮੇਰੇ ਨਾਲ ਦੇ ਜਿਹੜਾ ਸੀ, ਉਹ ਜਿਹੜੀ ਬੱਚੀ ਇੱਥੋਂ ਗਈ ਸੀ Leeds University as a guide, ਮਤਲਬ ਕਿ ਜਿਹੜਾ ਨਾ ਤੁਹਾਡਾ ਹੁੰਦਾ, ਤੇ ਉਹ ਉੱਥੇ ਉਹਦੀ ਯੂਨੀਵਰਸਿਟੀ ਦੇ ਵਿੱਚ ਉਹਨੂੰ ਦੇਖਣ ਗਏ ਸੀ, ਸਮਝੇ ਨਹੀਂ? ਪਰ ਬਾਹਰ ਵੀ ਇੰਨੇ ਸਪੋਰਟਰ ਹੈ ਨੇ ਜਿੰਨੇ ਇੱਥੇ ਹੈ। ਤੇ ਸਾਡਾ ਮਤਲਬ ਕਿ ਅਸੀਂ ਜੋ ਮਰਜ਼ੀ ਕਰ ਲਈਏ ਬਾਹਰ, ਸਾਡਾ ਜਿਹੜਾ ਮਿੱਟੀ ਆ, ਸਾਡਾ ਜਨਮ ਹੈ ਇੱਥੇ ਦਾ, ਅਸੀਂ ਇਸ ਕਰਕੇ ਨਹੀਂ ਭੁੱਲ ਸਕਦੇ। ਹੁਣ ਰੱਬ ਨੇ, ਉਸ ਵਾਹਿਗੁਰੂ ਨੇ ਸਾਨੂੰ ਬਹੁਤ ਕੁਝ ਦਿੱਤਾ, ਇੱਜ਼ਤ ਮਾਣ ਵੀ ਦਿੱਤਾ। ਔਰ ਮੈਂ 36 ਸਾਲ ਉੱਥੇ ਪੁਲਿਸ ਦੀ ਨੌਕਰੀ ਕੀਤੀ, ਛੋਟੇ ਤੋਂ ਲੈ ਕੇ ਇੰਟਰਨੈਸ਼ਨਲ ਜਿਹੜਾ ਸਾਰਾ ਉਹਦੇ ਵਿੱਚ ਮੈਂ ਕੀਤਾ।
ਇੱਕ ਵਿਸ਼ੇਸ਼ ਸਨਮਾਨ ਵੀ ਮਿਲਿਆ ਤੁਹਾਨੂੰ।
ਨਹੀਂ, ਇੱਕ ਨਹੀਂ, ਤੁਸੀਂ ਬੁੱਕ ਦੇਖਿਓ। ਹਾਂ, ਪਹਿਲਾਂ ਤਾਂ ਇਹ ਹੈਗਾ ਕਿ ਜਿਹੜਾ ਆਪਣੇ ਰਾਣੀ ਸੀ ਨਾ, ਆਪਣੇ ਐਲਿਜ਼ਬੈਥ, ਕੁਈਨ ਐਲਿਜ਼ਬੈਥ ਜੀ, ਉਸਨੇ ਮੈਨੂੰ ਖਾਸ ਕਰਕੇ ਆਪਣੇ ਨਾਲ ਬਕਿੰਗਮ ਪੈਲੇਸ ਸੱਦ ਕੇ ਮੈਨੂੰ ਲੰਚ ਕਰਾਇਆ ਸੀ।
ਕਿਆ ਬਾਤ!
ਉਹ ਆਮ ਬੰਦੇ ਨਹੀਂ ਹੁੰਦਾ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਪ੍ਰਾਈਮ ਮਿਨਿਸਟਰ ਉਹਨਾਂ ਦੇ ਨਾਲ ਹੁੰਦਾ। ਮੈਂ ਤਾਂ ਇੱਕ ਛੋਟਾ ਜਿਹਾ ਬੰਦਾ ਤੇ ਮੈਨੂੰ ਵੀ ਇਹ ਮਾਣ ਮਿਲਿਆ। ਔਰ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਮੈਨੂੰ ਜਿਹੜਾ ਖਾਸ ਸੀ MBE, ਉਹ ਹੈਗਾ ਮਤਲਬ ਕਿ ਜਿਹੜਾ ਨਾ ਸਰਵਿਸ ਤੁਸੀਂ ਕਰਦੇ ਹੋ, ਉਹ ਰੈਕਗਨਾਈਜ਼ ਕਰਦੀ ਹੈ ਕੁਈਨ, ਰਾਈਟ? ਤੇ ਉਸ ਤੋਂ ਬਾਅਦ ਜਦੋਂ ਕੁਈਨ ਦੀ ਡੈਥ ਵੀ ਹੋਈ ਆ, ਮੈਂ ਪਹਿਲਾ ਬੰਦਾ ਸੀ ਸਕਾਟਲੈਂਡ ਦਾ ਜਿਹਨੂੰ ਇੰਟਰਵਿਊ ਕੀਤਾ ਗਿਆ ਸੀ ਕਿ "What did you think of the Queen passing away?" ਸਮਝੇ ਨਹੀਂ? ਇਹ ਉਹ ਬੁੱਕ ਦੇ ਵਿੱਚ ਸਾਰਾ ਕੁਝ ਲਿਖਿਆ। ਅਗਰ ਦੇਖੋ ਨਾ ਕਿ ਮੈਂ ਤੁਹਾਡੇ ਜਿਹੜੇ ਦੇਖਣ ਵਾਲੇ ਪ੍ਰੋਗਰਾਮ, ਉਹਨਾਂ ਨੂੰ ਇਹ ਕਹੂੰਗਾ ਕਿ ਇਹ ਜਿਹੜੀ ਲਾਈਫ ਹੈ, ਕਿਤੇ ਵੀ ਚਲੇ ਜਾਓ, ਉਹਦੇ ਵਿੱਚ ਚੈਲੰਜਸ ਆਉਂਦੇ ਆ। ਮੈਂ ਇਹ ਨਹੀਂ ਕਹੂੰਗਾ ਕਿ ਮੇਰੀ ਸਾਰੀ ਹੈਪੀ ਲਾਈਫ ਆ। Life is full of challenges, ਪਰ at the end, if you are determined to do something, you will do that. ਸਮਝੇ ਨਹੀਂ? ਤੇ ਉੱਥੇ ਇਹ ਹੈ ਕਿ ਉਹ ਬੁੱਕ ਦੇ ਵਿੱਚ ਸਾਰਾ ਕੁਝ ਦੱਸਿਆ ਹੈ।
ਉਤਾਰ ਚੜ੍ਹਾਅ ਸਾਰੇ ਦੱਸੇ ਆ।
ਸਾਰੇ ਸਾਰੇ ਆਪਣੀ ਮੇਰੀ ਆਟੋਬਾਇਓਗ੍ਰਾਫੀ ਆ, ਮੇਰੀ ਜੀਵਨੀ ਤੇ ਉਹ ਬੁੱਕ ਲਿਖੀ ਗਈ।
ਜੀ।
ਹਾਂ, ਮੈਂ ਉਹ ਕਹੂੰਗਾ, ਉਹ ਸਭ ਤੋਂ ਵੱਡੀ ਗੱਲ ਇਹ ਆ ਕਿ ਜੇ ਕੋਈ ਬੁੱਕ ਖਰੀਦਦਾ, ਉਹ ਜਿਹੜੇ ਪੈਸੇ ਸਿੱਧੇ ਇੱਥੇ ਯੂਨੀਕ ਹੋਮ ਨੂੰ ਆਉਣੇ ਆ।
ਸਮਝੇ ਨਹੀਂ? ਮੈਂ ਇਸ ਕਰਕੇ ਅਰਜ਼ ਕਰੂੰਗਾ, ਰਿਕੁਐਸਟ ਕਰੂੰਗਾ, ਪਲੀਡ ਕਰੂੰਗਾ ਲੋਕਾਂ ਦੇ ਨਾਲ ਕਿ ਤੁਸੀਂ ਉਹ ਬੁੱਕ ਪੜ੍ਹੋ, ਦੇਖੋ ਵੀ ਉੱਥੇ ਦੇ ਜਿਹੜੇ ਜਾਂਦੇ ਆ, ਕਿਹੜੇ ਰਾਸਿਆਂ ਵਿੱਚ ਹੀ ਜਾਂਦੇ, ਜਿਹੜੇ ਸਕਸੈਸ ਉਹਨਾਂ ਨੂੰ ਮਿਲਦੀ ਆ, ਕਿੱਦਾਂ ਮਿਲਦੀ ਆ। ਔਰ ਅਸੀਂ ਮਤਲਬ ਕਿ ਉਹ ਜਿਹੜਾ ਬੁੱਕ ਦਾ ਹੈਗਾ, ਸਾਰੇ ਪੈਸੇ ਇੱਥੇ ਆ।
ਅਸੀਂ ਉਸ ਕਿਤਾਬ ਦੇ ਬਾਬਤ ਵੀ ਚਰਚਾ ਜ਼ਰੂਰ ਕਰਾਂਗੇ। ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੋਇਆ, ਇਹਦੇ ਬਾਬਤ ਹੋਰ ਕੀ ਕਹਿਣਾ ਚਾਹੁੰਦੇ?
ਹਾਂਜੀ,
ਕਿਉਂਕਿ ਜਦੋਂ ਅਗਲੇ ਪਾਸੇ ਬਹੁਤ ਸਾਰੇ ਲੋਕ ਸੇਵਾ ਕਰਨੀ ਚਾਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਸਾਡਾ ਪੈਸਾ ਸਹੀ ਜਗ੍ਹਾ ਤੇ ਲੱਗੇ। ਯੂਨੀਕ ਹੋਮ ਉਹਨਾਂ ਸੰਸਥਾਵਾਂ ਦੇ ਵਿੱਚੋਂ ਹੈ ਜਿੱਥੇ ਪੈਸਾ ਬਿਲਕੁਲ ਸਹੀ ਤਰੀਕੇ ਨਾਲ ਵਰਤਿਆ ਜਾਂਦਾ ਹੈ। ਉਹਨਾਂ ਧੀਆਂ ਦੀ ਪੜ੍ਹਾਈ ਤੇ ਖਰਚੇ ਬਹੁਤ ਨੇ, ਕਿਉਂਕਿ ਸੰਸਥਾਵਾਂ ਚਲਾਉਣੀਆਂ ਸੌਖੀਆਂ ਨਹੀਂ ਹੈਗੀਆਂ। ਇਸ ਬਾਬਤ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸਾਰੇ ਲੋਕ ਇਹ ਸੇਵਾ ਕਰਨੀ ਚਾਹੁੰਦੇ ਆ।
ਇਹ ਮੈਂ ਜ਼ਰੂਰ ਕਹੂੰਗਾ ਕਿ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ, ਕਿਉਂਕਿ ਸ਼ਾਇਦ ਸਾਡੀ ਜਿਹੜੀ ਅੰਡਰਸਟੈਂਡਿੰਗ ਆ ਮੋਰ ਸਟ੍ਰਿਕਟ ਹੈਗੀ ਹੈ, ਕਿਉਂਕਿ 37 ਸਾਲ ਪੁਲਿਸ ਵਿੱਚ ਕੰਮ ਕਰਨਾ ਤੇ ਅਸੀਂ ਮਤਲਬ ਕਿ ਇਹ ਜੇ ਸਾਨੂੰ ਕੋਈ ਡਰ ਥੋੜ੍ਹੀ ਵੀ ਹੋਵੇ, ਅਸੀਂ ਇੱਥੇ ਦਾ ਮਤਲਬ ਜੋ ਅਸੀਂ ਕਰਦੇ ਹਾਂ ਉਹ ਨਾ ਕਰੀਏ, ਸਮਝੇ? ਇੱਕ ਮੈਂ ਇੰਡੋਰਸਮੈਂਟ ਇਹ ਕਰੂੰਗਾ ਕਿ ਤੁਸੀਂ ਖੁੱਲ੍ਹੇ ਦਿਲ ਦੇ ਨਾਲ ਯੂਨੀਕ ਹੋਮ ਦੀ ਸੇਵਾ ਕਰੋ। ਜਿਹੜੇ ਦੇਖੋ ਅਸੀਂ ਕਹਿੰਦੇ ਆ Punjab ਦੇ ਵਿੱਚ ਅਸੀਂ ਬੱਚਿਆਂ ਲਈ ਆਹ ਕਰਦੇ, ਆਹ ਕਰਦੇ, ਇਹ ਬੱਚੀਆਂ ਸਾਡੀਆਂ ਹੀ ਨੇ, ਸਾਡੇ ਵਿੱਚ ਸਾਡੇ ਭਰਾ ਆ ਉਹ। ਅਸੀਂ ਜਿੰਨਾ ਵੀ ਇਹਨਾਂ ਲਈ ਕਰ ਸਕਦੇ ਹਾਂ ਸਾਨੂੰ ਕਰਨਾ ਚਾਹੀਦਾ। ਕਿਸੇ ਨੂੰ ਕੋਈ ਸ਼ੱਕ ਨਹੀਂ ਕਰਨੀ ਚਾਹੀਦੀ। ਯੈਸ, ਚੈਰਿਟੀਜ਼, ਕੁਛ ਚੈਰਿਟੀਜ਼ ਇੱਦਾਂ ਦੀਆਂ ਹੁੰਦੀਆਂ ਜਿਹੜੇ ਪੈਸੇ, ਹੁਣ ਜਿਹੜੀ ਆਮ ਚੈਰਿਟੀ ਵਾ ਉਹਨਾਂ 2% ਪੈਸੇ ਜਾਂਦੇ ਆ ਚੈਰਿਟੀ ਦੇ, ਜਿਹੜੇ ਅਸੀਂ ਉੱਥੇ ਡੋਨੇਟ ਕਰੀਦੇ ਨਾ ਐਨੂਅਲੀ ਜਾਂ ਮੰਥਲੀ, ਹਾਂ, ਉਹਨਾਂ ਨੂੰ ਮਤਲਬ ਕਿ ਰੈੱਡ ਕਰਾਸ ਲੈ ਲਓ ਜਾਂ ਜੋ ਵੀ ਆ, ਮੈਂ ਹੋਰ ਤਾਂ ਕਿਸੇ ਦਾ ਨਾਂ ਨਹੀਂ ਲਊਂਗਾ, ਉਹਨਾਂ ਨੂੰ ਪਰਸੈਂਟੇਜ ਜਾਂਦੀ ਆ।
ਤਾਂ ਬਹੁਤ ਸਾਰੀਆਂ।
ਇੱਥੇ ਤੁਸੀਂ ਜ਼ਿਆਦਾ ਆ ਕੇ ਦਿੰਦੇ ਆ, ਤੁਸੀਂ ਦੇਖਦੇ ਹੋ ਤੇ ਤੁਹਾਡਾ ਮਨ ਖੁਸ਼ ਹੁੰਦਾ। ਜਿੱਦਾਂ ਤੁਸੀਂ ਦੇਖਿਆ ਵੀ ਅੱਜ ਕਿੰਨੀ ਦੁਨੀਆ ਇੱਥੇ ਹੈ, ਹਜ਼ਾਰਾਂ ਦੇ ਹਿਸਾਬ ਨਾਲ, ਰਾਈਟ? ਤੋ ਜਿੰਨਾ ਵੀ ਕੋਈ ਕਰ ਸਕਦਾ, ਮੈਂ ਤਾਂ ਕਹੂੰਗਾ ਵੱਧ ਚੜ੍ਹ ਕੇ ਕਰੋ।
ਬਿਲਕੁਲ। ਸੋ ਕਿਤੇ ਨਾ ਕਿਤੇ ਯੂਨੀਕ ਹੋਮ ਦੇ ਵਿੱਚ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ, ਵੱਧ ਚੜ੍ਹ ਕੇ ਸਹਿਯੋਗ ਦੇਣ ਦੀ, ਸਾਥ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਆਓ ਹੋਰ ਵੀ ਬਹੁਤ ਸਾਰੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਤੇ ਯੂਨੀਕ ਹੋਮ ਚਲਾ ਰਹੇ ਮਾਤਾ ਪ੍ਰਕਾਸ਼ ਕੌਰ ਜੀ ਸਾਡੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਦੇ, ਕਿਉਂਕਿ ਅੱਜ ਦਾ ਇਹ ਪ੍ਰੋਗਰਾਮ ਬਹੁਤ ਖਾਸ ਹੈ ਤੇ ਪਹਿਲੀ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ। ਹਾਲਾਂਕਿ ਕਈ ਵਾਰ ਸੱਦਿਆ ਗਿਆ ਪਰ ਕੁਛ ਕੁ ਰੁਝੇਵੇਂ ਸੀ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਦੀ ਕਿਰਪਾ ਤੇ ਅੱਜ ਇਹ ਪ੍ਰੋਗਰਾਮ ਜਿਹੜਾ ਧੀਆਂ ਨੂੰ ਸਮਰਪਿਤ ਹੀ ਹੈ, ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਸਾਂਝਾ ਕਰਿਓ ਜੀ।
ਇਹ ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਹੈ ਜੀ। ਨਹੀਂ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਕਨ੍ਹਈਆ ਜੀ ਚੈਰੀਟੇਬਲ ਟਰਸਟ ਯੂਨੀਕ ਹੋਮ ਹੈ। ਇੱਥੇ ਬੱਚਿਆਂ ਦੀ ਸੇਵਾ ਸੰਭਾਲ ਗੁਰੂ ਸਾਹਿਬ ਜੀ ਸੇਵਾ ਲੈ ਰਹੇ ਨੇ ਤੇ ਇੱਥੇ ਉਹ ਬੱਚੀਆਂ ਨੇ ਜੀ ਜਿਹੜੀਆਂ ਕੋਈ ਡਸਟਬਿਨ ਚੋਂ, ਕੋਈ ਬੁਸ਼ੀ ਚੋਂ, ਕੋਈ ਮੱਡੀ ਵਾਟਰ ਚੋਂ, ਕੋਈ ਜਿੱਥੇ ਕਿਤੇ ਪੁਲਿਸ ਨੂੰ ਵੀ ਮਿਲਦੀ ਆ ਬੱਚੀ, ਕੋਈ ਝਾੜੀਆਂ ਚੋਂ, ਤੇ ਇਹਨਾਂ ਬੱਚੀਆਂ ਨੂੰ ਇੱਥੇ ਗੁਰੂ ਸਾਹਿਬ ਜੀ ਸੇਵਾ ਲੈਂਦੇ ਆ। ਇਹਨਾਂ ਬੱਚੀਆਂ ਦਾ ਫਿਰ ਅਸੀਂ ਇੱਕ ਸਾਂਝਾ ਜਨਮ ਦਿਨ ਮਨਾਉਂਦੇ ਆ। ਸਾਰੀਆਂ ਬੱਚੀਆਂ ਦਾ 100 kg ਦਾ ਬੱਚੀਆਂ ਕੇਕ ਕੱਟਦੀਆਂ ਨੇ। ਇਹਨੂੰ ਅਸੀਂ ਨਾਮ ਦਿੱਤਾ ਵਾ ਬੱਚੀਆਂ ਦਾ ਜਨਮ ਦਿਨ। ਬਟ ਜਿਹੜੀ ਇਸ ਸਮਾਗਮ ਫੰਕਸ਼ਨ ਦੀ ਰੂਹ ਹੈ, ਜਿਹੜੀ ਜਿਸਟ ਹੈ, ਉਹ ਇਹ ਹੈ ਕਿ ਅਸੀਂ ਆਪਣੇ ਬੱਚੇ ਬੌਰਨ ਕਰਦੇ ਹਾਂ, ਸਾਡਾ ਫਰਜ਼ ਹੈ, ਸਾਡੀ ਮੋਰਲ ਡਿਊਟੀ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਪਾਲੀਏ। ਪਰਮਾਤਮਾ ਕਰੇ ਨਾ ਬੇਬੀ ਕ੍ਰੈਡਲ ਬਣਨ ਤੇ ਨਾ ਬਿਰਧ ਹੋਮ ਬਣਨ, ਕਿ ਗੁਰੂ ਸਾਹਿਬ ਸਾਨੂੰ ਸੁਮੱਤ ਬਖਸ਼ਿਸ਼ ਕਰਨ, ਅਸੀਂ ਆਪਣੇ ਪੁਰਖਿਆਂ ਦੀ ਸੇਵਾ ਕਰੀਏ, ਅਸੀਂ ਆਪਣੇ ਬੱਚਿਆਂ ਨੂੰ ਪਾਲੀਏ। ਪਰ ਮੈਂ ਇਸ ਸੁਸਾਇਟੀ ਨੂੰ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਅਗਰ ਕੋਈ ਬਿਪਤਾ ਆ ਗਈ ਹੈ, ਐਡੀ ਕੋਈ ਵੱਡੀ ਪ੍ਰੋਬਲਮ ਬਣ ਗਈ ਹੈ, ਪਰ ਤੁਹਾਨੂੰ ਇਹ ਹੱਕ ਕਿਹਨੇ ਦਿੱਤਾ ਕਿ ਬੱਚਿਆਂ ਨੂੰ ਬੌਰਨ ਕਰਕੇ ਤੇ ਕੁੱਤੇ ਬਿੱਲਿਆਂ ਦੇ ਅੱਗੇ ਸਿੱਟ ਦੇਣਾ? ਸਾਡਾ ਸਾਰਾ ਪ੍ਰੋਗਰਾਮ ਜਿਹੜਾ ਇਸ ਗੱਲ ਦੇ ਉੱਤੇ ਹੈ ਕਿ ਇਹਨਾਂ ਬੱਚਿਆਂ ਨੂੰ ਬਚਾਉਣਾ ਹੈ ਔਰ ਇਹਨਾਂ ਨੂੰ ਪੜ੍ਹਾਉਣਾ ਹੈ ਔਰ ਇਹਨਾਂ ਨੂੰ ਜੀਵਨ ਬਖਸ਼ਿਸ਼ ਕਰਨਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ। ਅੱਜ ਦਾ ਜਿਹੜਾ ਸਮਾਗਮ ਹੈ, ਉਹ ਇਹੀ ਹੈ ਕਿ ਬੱਚਿਆਂ ਦੇ ਉੱਤੇ ਆ ਕਿ ਬੱਚਿਆਂ ਨੂੰ ਜਿਊਣ ਦਾ ਹੱਕ ਦਈਏ, ਬੱਚਿਆਂ ਦੀ ਆਹ ਦੁਰਦਸ਼ਾ ਨਾ ਕਰੀਏ ਜਿਹੜੀ ਸਾਡੀ ਸੁਸਾਇਟੀ ਅੱਜ ਕਿੱਧਰ ਨੂੰ ਤੁਰ ਪਈ ਹੈ ਤੇ ਜੋ ਕਰ ਰਹੀ ਹੈ। ਔਰ ਮੈਂ ਪ੍ਰੈਕਟੀਕਲ ਲਾਈਫ 'ਚੋਂ ਬੋਲ ਰਹੀ ਹਾਂ ਕਿ ਜਦੋਂ ਮੇਰੇ ਕੋਲ ਬੱਚੀਆਂ ਆਉਂਦੀਆਂ ਨੇ, ਇਮੈਜਿਨ ਕਿ ਬੱਚੀਆਂ 3-3 ਮਹੀਨੇ ਹਸਪੀਟਲ ਦਾਖਲ ਰਹਿੰਦੀਆਂ ਨੇ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਮੈਨੂੰ ਗੁਰੂ ਸਾਹਿਬ ਜੀ ਨੇ ਡਾਕਟਰ ਵੀ ਬੜੇ ਵਧੀਆ ਦਿੱਤੇ ਨੇ, ਮਾਡਲ ਟਾਊਨ ਵਾਲੇ ਡਾਕਟਰ ਸੁਰਿੰਦਰ ਸਿੰਘ ਤੇ ਡਾਕਟਰ ਆਸ਼ੂਤੋਸ਼ ਜੀ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਉਹ ਬੱਚੀਆਂ 3-3 ਮਹੀਨੇ ਹਸਪੀਟਲ 'ਚ ਰਹਿੰਦੀਆਂ ਨੇ। ਬੱਚੀਆਂ ਨੇ ਪਹਿਲੋਂ ਮਦਰਸ ਨੇ ਮਾਰਨ ਦੀ ਉਹਨਾਂ ਨੂੰ ਪੂਰੀ ਕੋਸ਼ਿਸ਼ ਕੀਤੀ ਹੁੰਦੀ ਹੈ। ਸੋ ਸਾਰੇ ਹੀ ਮਿਲ ਕੇ ਅਸੀਂ ਇਸ ਜਿਹੜੀ ਇਹ ਬੁਰਾਈ ਹੈ ਸਾਡੀ ਸੁਸਾਇਟੀ ਵਿੱਚ, ਇਹਦੇ ਅਗੇਂਸਟ ਅਸੀਂ ਫਾਈਟ ਕਰੀਏ ਤਾਂ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਸੋਹਣਾ ਜੀਵਨ ਬਖਸ਼ਿਸ਼ ਹੋਣ ਦਾ ਸਮਾਂ ਦਈਏ ਤੇ
ਹਜ਼ਾਰਾਂ ਧੀਆਂ ਦੀ ਹਜ਼ਾਰਾਂ ਧੀਆਂ ਦੀ ਮਾਂ ਪ੍ਰਕਾਸ਼ ਕੌਰ ਨੇ, ਪਹਿਲਾਂ ਵੀ ਅਸੀਂ ਕਈ ਵਾਰ ਜ਼ਿਕਰ ਕੀਤਾ, ਪਰ ਕਿੰਨੀਆਂ ਕੁ ਬੱਚੀਆਂ ਹੁਣ ਤੱਕ ਮਾਤਾ ਜੀ ਇੱਥੋਂ ਪੜ੍ਹ ਕੇ ਵੀ ਵੱਡੇ ਅਹੁਦਿਆਂ ਤੇ ਜਾ ਚੁੱਕੀਆਂ ਨੇ?
ਬਖਸ਼ਿਸ਼ ਦਈਏ।
ਕਿਉਂਕਿ ਜਦੋਂ ਆਖਰੀ ਵਾਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੀ, ਇੱਕ ਵਾਰ ਇੱਕ ਧੀ ਜਿਹੜੀ ਕੈਨੇਡਾ 'ਚ ਬੈਂਕ 'ਚ ਨੌਕਰੀ ਕਰਦੀ ਹੈ ਇੱਥੇ ਆਈ ਸੀ, ਉਹਨੂੰ ਵੀ ਤੁਸੀਂ ਮਿਲਾਇਆ ਸੀ। ਇਸ ਤਰ੍ਹਾਂ ਦੀਆਂ ਹੋਰ ਵੀ ਸੈਂਕੜੇ ਧੀਆਂ ਹੋਣਗੀਆਂ। ਹੁਣ ਕਿੰਨੀਆਂ ਕੁ ਬੱਚੀਆਂ ਨੇ ਇੱਥੇ?
ਇਸ ਵੇਲੇ ਕਾਫੀ ਮੇਰੇ ਕੋਲ ਬੱਚੀਆਂ ਨੇ ਜੀ। ਗੁਰੂ ਸਾਹਿਬ ਦੀ ਕਿਰਪਾ ਹੈ, ਮੈਨੂੰ ਤਾਂ ਖੁਦ ਨਹੀਂ ਪਤਾ ਕਿੰਨੀਆਂ ਕੁ ਬੱਚੀਆਂ ਦੀ ਸੇਵਾ ਲਈ ਹੈ ਗੁਰੂ ਸਾਹਿਬ ਜੀ ਨੇ। ਹਾਂਜੀ, ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਜੀ। ਇੱਕ ਤੇ ਇਹ ਬੱਚੀਆਂ ਜਿਹੜੀਆਂ ਮੇਰੇ ਕੋਲ ਰਹਿੰਦੀਆਂ ਨੇ, ਇੱਕ ਜਿਹੜੀਆਂ ਸੁਸਾਇਟੀ ਵਿੱਚ ਇੰਨੀਆਂ ਬੱਚੀਆਂ ਅਪਸੈਟ ਨੇ ਕਿ ਉਹਨਾਂ ਨੂੰ ਇੰਨੀ ਨੀਡ ਹੈ ਸਿਰਫ ਸ਼ੈਲਟਰ ਦੀ ਔਰ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਨ ਦੀ। ਸੋ ਗੁਰੂ ਸਾਹਿਬ ਜੀ ਸੇਵਾ ਲੈ ਰਹੇ ਆ ਜੀ ਸੱਚੇ ਪਾਤਸ਼ਾਹ।
ਬਹੁਤ ਧੰਨਵਾਦ ਮਾਤਾ ਜੀ, ਤੁਸੀਂ ਸਮਾਂ ਕੱਢਿਆ। ਮੈਨੂੰ ਪਤਾ ਅਸੀਂ ਫਿਰ ਕਿਸੇ ਦਿਨ ਮਿਲਾਂਗੇ, ਪਰ ਇੰਨੀ ਵਧੀਆ ਸੇਵਾ ਤੁਸੀਂ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ। ਆਖਿਰ ਵਿੱਚ ਛੋਟਾ ਜਿਹਾ ਕੀ ਸੁਨੇਹਾ ਦੇਣਾ ਹੈ?
ਆਖਰ ਵਿੱਚ ਮੈਂ ਸੁਸਾਇਟੀ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਡੀ ਸੁਸਾਇਟੀ ਕਿਹੜੀ ਕਿੱਧਰ ਨੂੰ ਜਾ ਰਹੀ ਹੈ ਔਰ ਅਸੀਂ ਕਿੰਨੇ ਵਧੀਆ ਸੰਸਕਾਰ ਸਾਨੂੰ ਪਰਮਾਤਮਾ ਨੇ ਦਿੱਤੇ, ਗੁਰੂਆਂ ਪੀਰਾਂ ਦੀ ਧਰਤੀ ਹੋਏ, ਤੇ ਅਸੀਂ ਬੱਚਿਆਂ ਨੂੰ ਮਾਰ ਮਾਰ ਕੇ ਡਸਟਬਿਨਾਂ 'ਚ ਸੁੱਟੀ ਜਾਈਏ ਤੇ ਮਾਰ ਮਾਰ ਕੇ ਬੱਚਿਆਂ ਨੂੰ ਝਾੜੀਆਂ 'ਚ ਸੁੱਟੀ ਜਾਈਏ। ਆ ਪਿੱਛੇ ਜਿਹੇ ਮੇਰੇ ਕੋਲ ਬੱਚੀ ਆਈ ਆ, ਸਾਰੇ ਕੀੜਿਆਂ ਨੇ ਖਾ ਚੁੱਕੀ ਸੀ ਔਰ 3 ਮਹੀਨੇ ਹਸਪੀਟਲ ਦਾਖਲ ਰਹੀ, ਉਹਨੂੰ ਪੁਆਇਜ਼ਨ ਹੋ ਗਿਆ।
ਜ਼ਹਿਰੀਲੇ ਕੀੜੇ ਲੜਨ ਦੇ ਨਾਲ। ਸੋ ਮੈਂ ਸੁਸਾਇਟੀ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇੱਕ ਸੋਹਣੇ ਸਮਾਜ ਦੀ, ਸਿਹਤਮੰਦ ਸਮਾਜ ਦੀ ਸਿਰਜਣਾ ਕਰੀਏ ਤੇ ਜਿਹੜੀ ਬੇਟੀ ਹੈ ਉਹ ਸਮਾਜ ਦੀ ਸਿਰਜਣਹਾਰੀ ਹੈ, ਉਹ ਸਿਰਜਣਾਤਮਕ ਕੰਮ ਕਰਦੀ ਹੈ ਸਾਰੇ, ਤੇ ਉਹਦੀ ਅਸੀਂ ਰਿਸਪੈਕਟ ਕਰੀਏ, ਉਹਦੀ ਇੰਨੀ ਦੁਰਦਸ਼ਾ ਨਾ ਕਰੀਏ। ਮੈਂ ਸੁਸਾਇਟੀ ਨੂੰ ਵੀ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਉਹਨੂੰ ਜੀਣ ਦਾ ਹੱਕ ਦਿੱਤਾ ਜਾਵੇ ਔਰ ਉਹਨੂੰ ਆਪਣੀ ਜ਼ਿੰਦਗੀ ਬਸਰ ਕਰਨ ਦੇਈਏ, ਉਹਨਾਂ ਨੂੰ ਮਾਰੀਏ ਨਾ। ਰੱਬ ਦਾ ਵਾਸਤਾ, ਮੈਂ ਸਾਰੀਆਂ ਬੀਬੀਆਂ ਭੈਣਾਂ ਅੱਗੇ ਵੀ ਇਹੀ ਅਰਦਾਸ ਕਰਦੀ ਹਾਂ ਕਿ ਕੋਈ ਐਸੀ ਬਿਪਤਾ ਆ ਗਈ ਹੈ, ਉਹਨੂੰ ਮਾਰੋ ਨਾ, ਉਹਨੂੰ ਕੁੱਤਿਆਂ ਅੱਗੇ ਨਾ ਸੁੱਟੋ, ਉਹਨੂੰ ਬੱਚੀ ਨੂੰ ਤੁਸੀਂ ਇੱਕ ਕਾਲ ਫੋਨ ਕਰੋ ਸਾਨੂੰ, ਅਸੀਂ ਬੜੇ ਸਤਿਕਾਰ ਨਾਲ ਬੱਚੀ ਲੈ ਕੇ ਆਵਾਂਗੇ। 8284851583, ਇੱਕ ਮੈਨੂੰ ਫੋਨ ਕਰ ਦੇਣ, ਅਸੀਂ ਸਤਿਕਾਰ ਨਾਲ ਬੱਚੀ ਲੈ ਕੇ ਆਵਾਂਗੇ। ਬੱਚੀਆਂ ਨੂੰ ਮਾਰੋ ਨਾ, ਬੱਚੀਆਂ ਦੀ ਆਹ ਹਾਲਤ ਨਾ ਕਰੋ। ਮੈਂ ਇਸ ਸੁਸਾਇਟੀ ਨੂੰ ਮੈਸੇਜ ਕਨਵੇ ਕਰਨਾ।
ਜੀ। ਸੋ ਮਾਤਾ ਪ੍ਰਕਾਸ਼ ਕੌਰ ਜੀ ਗੱਲਬਾਤ ਕੀਤੀ ਹੈ। ਦੁਨੀਆ ਸਿਰਜਣ ਵਾਲੇ ਨੇ ਇਹ ਕੁਛ ਨਹੀਂ ਬਣਾਇਆ ਸੀ, ਇਹ ਇਨਸਾਨਾਂ ਨੇ ਬਦਲਦੇ ਸਮੇਂ ਨਾਲ ਇਹ ਜਿਹੜੇ ਦੁੱਖ ਨੇ, ਇਹ ਜਿਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਨੇ, ਉਹਨਾਂ ਹਾਲਾਤਾਂ ਨਾਲ ਭਾਵੇਂ ਨਜਿੱਠਣ ਲਈ ਵੱਡਾ ਹੌਸਲਾ ਚਾਹੀਦਾ ਤੇ ਜਿਗਰਾ ਚਾਹੀਦਾ। ਮਾਤਾ ਪ੍ਰਕਾਸ਼ ਕੌਰ ਜੀ ਇੱਕ ਉਦਾਹਰਨ ਨੇ ਜਿਹੜੇ ਯੂਨੀਕ ਹੋਮ ਚਲਾ ਰਹੇ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੀਆਂ ਦਾ ਇੱਥੇ ਪਾਲਣ ਪੋਸ਼ਣ ਹੋ ਰਿਹਾ। ਪੜ੍ਹਾਈ ਵਿੱਚ ਵੀ ਵਧੀਆ ਨੇ ਤੇ ਅੱਗੇ ਵਧੀਆ ਨੌਕਰੀਆਂ ਵੀ ਕਰ ਰਹੇ ਨੇ। ਮਾਤਾ ਜੀ ਨੇ ਜਿਹੜਾ ਸੰਦੇਸ਼ ਦਿੱਤਾ, ਬਿਲਕੁਲ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ। ਅੱਜ ਜਿਹੜਾ ਇਹ ਪ੍ਰੋਗਰਾਮ ਕਰਵਾਇਆ, ਸਮਾਜ ਨੂੰ ਸੇਧ ਦੇਣ ਵਾਲਾ ਪ੍ਰੋਗਰਾਮ ਹੈ। ਬਹੁਤ ਸਾਰੇ ਲੋਕਾਂ ਨੂੰ ਜੇਕਰ ਇਸ ਸਾਲ ਨਾ ਆ ਹੋਇਆ ਤਾਂ ਕੋਈ ਨਹੀਂ, ਅਗਲੇ ਸਾਲ ਸਹੀ, ਤੇ ਜ਼ਰੂਰ ਆ ਕੇ ਇੱਕ ਵਾਰ ਇੱਥੇ ਦੇਖਿਆ ਜਾਵੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ। ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ, ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।